ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਸੰਗਤ ਜੀ, ਜਿੱਦਾਂ ਆਪ ਜਾਣਦੇ ਆ, ਰਾਤੀ ਆਪਾਂ ਆਹ ਪਿੰਡ ਕੜਿਆਲਾ ਸ਼ਹਿਰ ਨੂੰ ਲਾਗੇ ਪੈਂਦਾ ਆ ਆਪਣੇ, ਚੇਤਾ ਭੁੱਲ ਗਿਆ ਹੁਣ, ਚੱਲ ਰਹਿਣ ਦਿੰਦੇ ਆ, ਫਿਰ ਦੱਸ ਦੇਵਾਂਗੇ ਥੋੜ੍ਹੇ ਸਫ਼ਰ 'ਚ ਗਾਹਾਂ ਜਾ ਕੇ, ਨਹੀਂ ਤਾਂ ਬਾਈ ਨੂੰ। ਬਿਆਸੀ ਸ਼ਹਿਰ ਪੈਂਦਾ ਇਹਨੂੰ ਬਿਆਸੀ। ਤੇ ਲੰਗਰ ਜਿੱਥੇ ਆਪਾਂ ਰੁਕੇ ਸੀਗੇ, ਉਹ ਲੰਗਰ ਆ ਜੀ ਬਾਈ ਤੇਈ ਸਾਲ ਤੋਂ ਸੇਵਾ ਚੱਲ ਰਹੀ ਆ। ਆਪਣਾ ਜ਼ਿਲ੍ਹਾ ਬਰਨਾਲਾ, ਪਿੰਡ ਕੁਰੜ ਛਾਪਾ। ਕੁਰੜ ਛਾਪਾ ਜਿਹੜੇ ਕਬੱਡੀ ਦੇ ਪਲੇਅਰ ਆ ਜਾਂ ਜਿਹੜੇ ਕਬੱਡੀ ਦੇ ਸ਼ੌਕੀਨ ਆ, ਉਹਨਾਂ ਨੂੰ ਪਤਾ ਆ ਕੁਰੜ ਛਾਪੇ ਦਾ। ਫੌਜੀ ਪਲੇਅਰ ਹੋਇਆ ਉੱਥੇ ਦਾ ਇੱਕ ਜਾਫੀ, ਬਹੁਤ ਨਾਮੀ ਜਾਫੀ ਹੋਇਆ, ਉਹਨਾਂ ਦੇ ਪਿੰਡ ਤੋਂ ਆ ਲੰਗਰ ਇਹ। ਤੇ ਬਾਈ ਬੜਵਾਲੀ ਵਾਲਾ ਆਪਣਾ ਗਗਨਦੀਪ, ਇਹਦੇ ਯਾਰ ਮਿੱਤਰ ਆ ਬਾਈ ਦੇ। ਤੇ ਮੀਂਹ ਸਵੇਰ ਦਾ ਪੈਣ ਡਿਆ ਆ, ਸਵੇਰ ਦਾ ਹੋਣ ਆ ਯਾਰ, ਹਾਲੇ ਚਾਹ ਨਹੀਂ ਪੀਤੀ ਯਾਰ, ਜਿਹੜੀ ਗੱਲ ਆ। ਮੀਂਹ ਰਾਤ ਦਾ ਪੈਣ ਡਿਆ ਆ ਤੇ ਪਈ ਜਾਂਦਾ ਆ। ਤੇ ਯਾਨੀ ਕਿ ਕੱਲ੍ਹ ਰਾਤੀ ਆਪਾਂ ਪਹੁੰਚੇ, ਥੋੜ੍ਹਾ ਜਿਹਾ ਲੇਟ ਸੀ, ਹਨੇਰਾ ਹੋ ਗਿਆ ਸੀ ਸਾਢੇ ਅੱਠ ਵਜੇ। ਇੱਕ ਜਦੋਂ ਆਪਾਂ ਕੱਲ੍ਹ ਦੀ ਵੀਡੀਓ ਨਹੀਂ ਦੇਖਿਆ, ਲਾਈਟਾਂ ਲਾਈਆਂ ਆ ਤੇ ਉਹ ਲਾਈਟ ਆਪਣੀ ਮੋਹਰਲੀ ਪਤਾ ਨਹੀਂ ਦੱਬਿਆ ਰਹਿ ਗਿਆ ਬਟਨ ਕਿਤੇ ਬੈਗ ਵਿੱਚ ਜਾਂ ਕਿੱਦਾਂ, ਲਾਈਟ ਉਹ ਬੰਦ ਹੋ ਗਈ ਸੀ ਉਦੋਂ ਹੀ। ਤੇ ਉਹ ਥੋੜ੍ਹੀ ਜਿਹੀ ਅੱਠ ਕੁ ਕਿਲੋਮੀਟਰ ਨੂੰ ਸਮਾਂ ਵਾਧੂ ਲੱਗ ਗਿਆ, ਕਿਉਂਕਿ ਲਾਈਟ ਹੈ ਨਹੀਂ ਸੀਗੀ। ਗਗਨਦੀਪ ਵਾਲੀ ਬਾਈ ਵਾਲੀ ਲਾਈਟ ਨਾਲ ਥੋੜ੍ਹਾ ਬਹੁਤਾ ਆਏ ਆ, ਪਹੁੰਚ ਗਏ ਸੀ, ਜਾਣੀ ਟਿਕਾਣੇ ਲੱਗ ਗਏ ਸੀ। ਤੇ ਨਹਾਉਣ ਤੋਂ ਥੋੜ੍ਹਾ ਜਿਹਾ ਔਖਾ ਹੋ ਗਿਆ, ਨਹਾ ਵੀ ਨਹੀਂ ਹੋਇਆ ਰਾਤ ਦਾ। ਤੇ ਕੱਪੜੇ ਗਰਮੀ ਨਾਲ ਇੰਨੇ ਗਿੱਲੇ ਹੋ ਗਏ ਸੀ, ਸਾਰੀ ਰਾਤ 'ਚ ਨਹੀਂ ਸੁੱਕੇ ਹੈਗੇ, ਨੁੱਚੜਦੇ ਆ ਇੱਕ ਕਿਸਮ ਦੇ। ਉਹ ਹੁਣ ਲਿਫਾਫੇ 'ਚ ਪਾ ਕੇ ਰੱਖੇ ਆ ਤੇ ਹੁਣ ਆਹ ਬਰਸਾਤੀ ਜਿਹੀ ਪਾ ਲਈ ਆ, ਪਰ ਇਹ 'ਚ ਗਰਮੀ ਬਹੁਤ ਲੱਗਣੀ ਆ, ਕਿਉਂਕਿ ਇੱਧਰ ਮੌਸਮ ਥੋੜ੍ਹਾ ਜਿਹਾ ਗਰਮ ਆ। ਜੇ ਤਾਂ ਇੱਦਾਂ ਦਾ ਹੀ ਰਿਹਾ ਫਿਰ ਤਾਂ ਠੰਡਾ ਰਹੂਗਾ, ਜੇ ਕਿਤੇ ਮਾੜੀ ਮੋਟੀ ਧੁੱਪ ਨਿਕਲ ਆਈ ਤਾਂ ਗਰਮੀ ਬਹੁਤ ਹੋ ਜਾਣੀ ਆ। ਬਾਕੀ ਮੀਂਹ ਇੱਥੇ ਸੁਭਾਵਿਕ ਦਿਨ ਆ ਮੀਂਹ ਦੇ, ਉੱਤਰਾਖੰਡ ਆ, ਮੀਂਹ ਵਰਨਾ ਹੀ ਆ। ਤੇ ਆ ਜਾਓ, ਸਫ਼ਰ ਦੀ ਨਾਲ ਨਾਲ ਤੁਹਾਡੇ ਨਾਲ ਸਾਂਝਾ ਕਰਦੇ ਜਾਵਾਂਗੇ। ਤੇ ਪਿੱਛੇ ਦੇਖੋ ਵਿਊ ਕਿੰਨਾ ਸੋਹਣਾ, ਤੁਹਾਨੂੰ ਦਿਖਾਲਦੇ ਆ। ਦੇਖੋ ਤਾਂ ਵੱਜਦਾ ਆਨੰਦ ਕਿ ਨਹੀਂ ਫੇ। ਇਹ ਰਿਸ਼ੀਕੇਸ਼ ਤੋਂ ਆਪਾਂ ਹੱਲੇ ਛੱਤੀ ਸੈਂਤੀ ਕਿਲੋਮੀਟਰ ਆਏ ਆ, ਰਿਸ਼ੀਕੇਸ਼ ਤੋਂ ਹੇਮਕੁੰਟ ਸਾਹਿਬ ਵੱਲ ਨੂੰ। ਤੇ ਅੱਜ ਆਪਾਂ ਹੋ ਸਕਿਆ ਤਾਂ ਮਾਲਕ ਨੇ ਚਾਹਿਆ ਤਾਂ ਸ਼੍ਰੀਨਗਰ ਪਹੁੰਚਾਂਗੇ। ਇੱਕ ਸ਼੍ਰੀਨਗਰ ਹੈ ਆਪਣੇ ਕਸ਼ਮੀਰ ਦੇ ਵਿੱਚ ਤੇ ਇੱਕ ਸ਼੍ਰੀਨਗਰ ਹੈ ਇਹ ਉੱਤਰਾਖੰਡ ਦੇ ਵਿੱਚ। ਤੇ ਆਪਾਂ ਉੱਤਰਾਖੰਡ ਦੇ ਵਿੱਚ ਆ ਤੇ ਇਸ ਕਰਕੇ ਉੱਤਰਾਖੰਡ ਵਾਲੇ ਸ਼੍ਰੀਨਗਰ ਪਹੁੰਚਾਂਗੇ। ਦੇਖੋ ਜੀ ਕਿੱਦਾਂ ਆਹ ਥੱਲੇ ਨਦੀ ਚੱਲਦੀ ਆ ਤੇ ਨਦੀ ਦਾ ਤਾਂ ਪਤਾ ਹੀ ਨਹੀਂ ਚੱਲਦਾ, ਬਸ ਭਾਫ ਹੀ ਭਾਫ ਬਣੀ ਪਈ ਆ। ਦੇਖੋ ਕੁਦਰਤ ਬੇਅੰਤ ਆ ਜੀ, ਨਜ਼ਾਰਾ ਵੱਜਾ ਪਿਆ। ਮੀਂਹ ਪੈਣ ਦੇ ਨਾਲ ਇੱਦਾਂ ਦਾ ਨਜ਼ਾਰਾ ਜਿਹੜਾ ਮੀਂਹ ਪਏ ਤੇ ਤੁਹਾਨੂੰ ਦਿਖ ਸਕਦਾ ਆ, ਮੀਂਹ ਤੋਂ ਬਿਨਾਂ ਇਹ ਨਜ਼ਾਰਾ ਨਹੀਂ ਦੀਦਾ।
ਆਇਓ ਜੀ, ਵੱਧਦੇ ਆ ਸਫ਼ਰ ਵੱਲ। ਜਿੱਥੇ ਤੁਹਾਨੂੰ ਆਹ ਚੀਜ਼ ਲਿਖੀ ਮਿਲ ਜਾਵੇ, ਦਿਸ ਪਵੇ ਕਿਤੇ ਵੀ, ਨਸ਼ਾ ਮੁਕਤੀ ਕੇਂਦਰ, ਸਮਝ ਲਓ ਉਹ ਸੂਬਾ ਨਸ਼ੇ ਦੀ ਗ੍ਰਿਫਤ ਵਿੱਚ ਚੰਗੀ ਤਰ੍ਹਾਂ ਆ ਚੁੱਕਾ ਆ। ਪੰਜਾਬ 'ਚ ਵੀ ਥਾਂ ਥਾਂ ਲਿਖਿਆ, ਹਰਿਆਣੇ 'ਚ ਵੀ, ਦਿੱਲੀ 'ਚ ਵੀ। ਸਿਰਫ ਸੂਬੇ ਆਪਾਂ ਦੇਖੇ ਤਾਂ ਇੱਕ ਸਾਊਥ ਵਿੱਚ ਨਹੀਂ ਇਹ ਚੀਜ਼ਾਂ ਮਿਲੀਆਂ ਕਿਤੇ ਵੀ ਲਿਖੀਆਂ। ਸਾਊਥ ਵਿੱਚ ਨਸ਼ਾ ਬਹੁਤ ਘੱਟ ਆ, ਨਾ ਹੈ ਹੀ ਨਹੀਂ, ਨਾ ਮਾਤਰ ਹੀ ਆ। ਗਲਾਸੀ ਗਲੂਸੀ ਦੇ ਸ਼ੌਕੀਨ ਆ ਉੱਧਰ ਲੋਕ ਬਸ। ਇਹਦਾ ਮਤਲਬ ਆ ਜਿਹੜਾ ਲਿਖਿਆ ਆ ਬਈ ਨਸ਼ਾ ਮੁਕਤੀ ਕੇਂਦਰ, ਮਤਲਬ ਉੱਤਰਾਖੰਡ ਵੀ ਨਸ਼ੇ ਦੀ ਗ੍ਰਿਫਤ ਵਿੱਚ ਆ ਚੁੱਕਾ ਆ ਚੰਗੀ ਤਰ੍ਹਾਂ। ਆਹ ਜਿਹੜਾ ਬਰਸਾਤੀ ਜਿਹੇ ਵਾਲਾ ਕੰਮ ਆ ਨਾ, ਇਹ ਵੀ ਲਦਾਖ ਲਦੂਖ ਵੱਲਾਂ ਹੀ ਕਾਮਯਾਬ ਆ, ਜਿੱਧਰ ਮੌਸਮ ਠੰਡਾ ਹੋਵੇ। ਇੱਧਰ ਨੂੰ ਮੀਂਹ ਭਾਵੇਂ ਪਿਆ ਆ, ਹਵਾ ਨਹੀਂ ਚੱਲਦੀ, ਹੁੱਟ ਜਿਹਾ ਆ, ਗਰਮੀ ਬਹੁਤ ਆ। ਤੇ ਇਹਨਾਂ ਦਾ ਬੰਦਾ ਉੱਦਾਂ ਹੀ ਮਰ ਜਾਣਾ ਮੇਰੇ ਹਿਸਾਬ ਨਾਲ, ਜ਼ੋਰ ਨਾਲ ਜ਼ੋਰ ਲਾ ਕੇ ਤਾਂ ਬਾਅਦ ਚ ਬੰਦਾ ਮਰੂਗਾ, ਪਰ ਇਹਨੇ ਅੰਦਰੋਂ ਅੰਦਰ ਹੀ ਘੁੱਟ ਕੇ ਮਾਰ ਦੇਣਾ ਬੰਦੇ ਨੂੰ। ਇਹ ਕਰਕੇ ਆਪਾਂ ਇਹ ਦਿੱਤੀ ਆ ਲਾਹ ਹੁਣ। ਆਹ ਦੇਖ ਲਓ ਟਰਾਲੇ ਦਾ ਕਿੱਦਾਂ ਜ਼ੋਰ ਲੱਗਾ, ਇਹ ਚੜ੍ਹਾਈ ਆ ਸਾਰੀ ਅੱਜ ਆਪਾਂ ਨੂੰ ਦਸ ਬਾਰਾਂ ਕਿਲੋਮੀਟਰ, ਬਾਅਦ ਚ ਅਪ ਡਾਊਨ ਚੱਲ ਪੈਣਾ ਆ। ਆਹ ਦੇਖ ਲਓ ਕਿੱਦਾਂ ਆਹ ਪਾਈ ਇਹਦੀ ਕੀ ਬਰਸਾਤੀ ਇਹ ਬਿੱਤਲ ਗਏ ਐਨ। ਮੈਂ ਕਿਹਾ ਯਾਰ ਲਾ ਹੀ ਦਿੰਨੇ ਆ, ਇਹ ਕਰਕੇ ਆਪਾਂ ਲਾਹਤੀ ਇਹ ਹੁਣ। ਇੱਧਰ ਵਗਦੀ ਨਦੀ ਗੰਗਾ, ਤੇ ਆਪਾਂ ਇੱਧਰੋਂ
ਖੜਵੇਂ ਪਹਾੜ।
ਜਾਂ ਘੁੰਮ ਕੇ ਖੜ੍ਹਵੇਂ ਪਹਾੜਾਂ ਦੇ ਨਾਲ ਨਾਲ ਹੁੰਦੇ ਹੋਏ ਇੱਦਾਂ ਘੁੰਮ ਕੇ ਆਪਾਂ ਉਹ ਗੱਡੀ ਖਾਨਾ ਇੱਥੇ ਜਾਂਦਾ, ਉਹ ਪਹਾੜ ਦੇ ਪਿੱਛੇ ਜਾਣਾ ਹਾਲੇ।
ਦੋ ਕੁ ਕਿਲੋਮੀਟਰ ਆਪਾਂ ਆ ਗਏ, ਸੱਤ ਕੁ ਅੱਠ ਕੁ ਰਹਿ ਗਈ ਚੜਾਈ।
ਠੀਕ ਹੈ, ਦੋ ਕਿਲੋਮੀਟਰ ਬਾਈ ਕਹਿੰਦਾ ਆਪਾਂ ਆ ਗਏ ਆ, ਤੇ ਸੱਤ ਅੱਠ ਕਿਲੋਮੀਟਰ ਚੜ੍ਹਾਈ ਰਹਿ ਗਈ ਆ।
ਦੋ ਜਾਂ ਤਿੰਨ ਕੁ ਆ ਗਏ ਜਾਣੀ।
ਤੇ ਬਾਕੀ ਮੌਸਮ ਤੁਹਾਨੂੰ ਕੈਮਰੇ ਦੇਖ ਕੇ ਇੱਧਰ ਆ ਦੇਣਾ ਵੀ ਬਾਹਲਾ ਹੀ ਵਧੀਆ, ਪਰ ਇੱਦਾਂ ਆ ਕੁਦਰਤ ਦਾ ਆਨੰਦ ਪੂਰਾ ਮਾਣਨ ਨੂੰ ਮਿਲ ਰਿਹਾ ਆ।
ਹਸੀਨ ਆ ਜੀ, ਹਸੀਨ।
ਜੇ ਤੁਸੀਂ ਗੱਲ ਕਰੋ ਮੌਸਮ
ਆਪਣੇ ਵਾਸਤੇ ਆਪਣੇ ਵਾਸਤੇ ਮੌਸਮ ਹਸੀਨ ਆ, ਆਹ ਲੋਕਾਂ ਵਾਸਤੇ ਆਫਤ ਆ ਇਹ।
ਆਫਤ ਆ ਇੱਧਰਲੇ ਲੋਕਾਂ ਲਈ ਤਾਂ ਇਹ ਮੌਸਮ, ਕਿਉਂ ਮੀਂਹ ਦੇ ਦਿਨ ਚੱਲਦੇ ਆ,
ਉਹ ਬਾਈ ਲੈਂਡ ਸਲਾਈਡ ਹੋਈ ਵੀ ਆ, ਦੇਖ ਕਿੰਨੀ ਕਿੰਨੀ ਉਹ ਆਈ ਵੀ ਆ ਉੱਪਰ ਤੇ।
ਬਿਲਕੁਲ ਉੱਪਰੋਂ ਹੀ ਆ। ਤੇ ਬਾਕੀ ਗੱਲ ਜੇ ਤੁਹਾਡੇ ਦਿਮਾਗ 'ਚ ਹੋਵੇ ਮੌਸਮ ਠੰਡਾ ਹੋਣਾ ਇੱਧਰ, ਬਾਈ ਹਾਲੇ ਤੱਕ ਮੀਂਹ ਭਾਵੇਂ ਪਿਆ ਆ, ਸਾਈਕਲਿਸਟ ਲਈ ਮੌਸਮ ਬਹੁਤ ਗਰਮ ਆ ਇਹ, ਯਾਨੀ ਨੁੱਚੜਦੇ ਪਏ ਆ ਹਾਲੇ। ਆ ਦੇਖ ਲਓ ਬਾਈ ਨੂੰ ਗਰਮੀ ਕਿੱਦਾਂ ਆਈ ਹੋ ਆ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਇੱਧਰੋਂ ਚੜ੍ਹਾਈ ਚੜ੍ਹਦੇ ਆਉਂਦੇ ਆ ਆਪਾਂ, ਆਪਾਂ ਦੇਵ ਪ੍ਰਯਾਗ ਵੱਲ ਨੂੰ ਵਧ ਰਹੇ ਆ। ਇੱਧਰ ਦੇਵ ਪ੍ਰਯਾਗ ਜਿੱਥੇ ਸੰਗਮ ਹੁੰਦਾ ਨਦੀਆਂ ਦਾ, ਉਹ ਵੀ ਤੁਹਾਨੂੰ ਝਾਕਾ ਦਿਖਾ ਲਾਂਗੇ। ਤੇ ਇੱਧਰ ਆਪਣਾ ਤੂਫਾਨ ਆ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਇੱਧਰ ਇੱਕ ਦੁਕਾਨ ਦਿਖ ਪਈ, ਸਵੇਰੇ ਖਾ ਕੇ ਕੁਛ ਨਹੀਂ ਤੁਰੇ ਹੈਗੇ, ਇਸ ਕਰਕੇ ਕੋਕ ਪੀ ਲਈ ਹੈਗੇ।
ਤੇ ਕੋਕ ਪੀ ਕੇ ਨਾਲ ਚਿਪਸ। ਢਿੱਡ ਖਾਲੀ ਖਾਲੀ ਜਿਹਾ ਸੀਗਾ, ਹੁਣ ਜ਼ੋਰ ਨਹੀਂ ਵੱਜਦਾ ਸੀ ਚੱਜ ਨਾਲ। ਲਓ ਜੀ, ਠੰਡਾ ਠੰਡਾ ਪੀ ਕੇ ਨਾਲ ਲੇਜ਼ ਖਾ ਕੇ ਛੱਡਤੀਆਂ ਲਗਾਮਾਂ ਆਪਣੇ ਆਪਾਂ ਤੂਫਾਨ ਦੀਆਂ। ਮਾਣੋ ਆਨੰਦ। ਹੋ ਪਾਣੀ ਦੇ ਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ ਪਾਣੀ ਦਿਆ। ਹੋ ਪਾਣੀ ਦੇ ਆ ਬੁਲਬੁਲਿਆ, ਹੋ ਕੀ ਬੁਨਿਆਦਾਂ ਤੇਰੀਆਂ। ਪੀਣੇ ਕਾ ਪਾਣੀ, ਇਹ ਪਾਣੀ ਆਪਾਂ ਮੈਂ ਕਿਹਾ ਭਰ ਲਈਏ ਇੱਥੋਂ, ਬੋਤਲਾਂ 'ਚ ਬੋਤਲਾਂ ਆਪਣੀਆਂ ਖਾਲੀ ਹੋ ਗਈਆਂ ਸੀ। ਇਹ ਪਾਣੀ ਤਾਂ ਹੈ ਹੀ ਹੈ ਹੀ, ਪਾਣੀ ਤਾਂ ਉੱਦਾਂ ਹੀ ਜੀ ਉਹ ਆ, ਤੇ ਇਹ ਅੰਮ੍ਰਿਤ ਹੀ ਆ। ਇਹ ਤਰ੍ਹਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਨਾਲ ਖਹਿ ਕੇ ਆਉਂਦਾ ਪਹਾੜਾਂ 'ਚੋਂ, ਤੇ ਛੱਤੀ ਬਿਮਾਰੀਆਂ ਦਾ ਇਲਾਜ ਆ ਇਹ। ਇਹ ਗੱਲਬਾਤ ਆਪਾਂ ਇੱਕ ਵਾਰੀ ਨਾ ਜਦੋਂ ਆ ਲੇਹ ਵਾਲਾ ਸਫ਼ਰ ਕੀਤਾ, ਉੱਥੇ ਅਫਸਰ ਸੀਗਾ ਕੋਈ ਪੁਲਿਸ ਦਾ ਆਇਆ ਢਾਬੇ 'ਤੇ, ਤੇ ਉਹਨੂੰ ਢਾਬੇ ਵਾਲੇ ਨੇ ਪੁੱਛਿਆ ਸੀਗਾ ਬਈ ਆਪਣੇ ਪਾਣੀ ਬਿਸਲਰੀ ਦਾ ਦੇ ਦੇਵਾਂ ਜੀ, ਤੇ ਉਹ ਅਫਸਰ ਨੇ ਕਿਹਾ ਜੀ ਬਿਸਲਰੀ ਨਹੀਂ, ਚਸ਼ਮੇ ਦਾ ਦੇ। ਤੇ ਬਿਸਲਰੀ ਦੇ ਪਾਣੀ ਨੂੰ ਵੀ ਅਗਲੇ ਨੇ ਨਕਾਰ ਦਿੱਤਾ ਸੀਗਾ। ਇਹ ਪਾਣੀ ਦੇ ਵਿੱਚ ਦਵਾਈਆਂ ਹੀ ਘੋਲ ਘੋਲ ਕੇ ਆਉਣੀਆਂ ਇੱਕ ਕਿਸਮ ਦੀਆਂ, ਜਦੋਂ ਪਹਾੜਾਂ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਨਾ ਖਹਿ ਕੇ ਆਉਂਦਾ ਆ। ਵੈਸੇ ਆਪਾਂ ਲਗਾਮਾਂ ਤਾਂ ਘੋੜੇ ਦੀਆਂ ਉੱਥੋਂ ਜਿੱਥੇ ਆਪਾਂ ਪਾਣੀ ਭਰਿਆ ਉੱਥੋਂ ਪੀ ਕੇ ਛੱਡ ਦਿੱਤੀਆਂ ਸੀ, ਪਰ ਓਏ ਹੋਏ ਹੋਏ ਤੁਹਾਨੂੰ ਜੰਨਤ ਦਿਖਾਲਦੇ ਆ ਪਹਿਲਾਂ ਇੱਕ ਵਾਰੀ। ਘੋੜੇ ਦੀਆਂ ਬ੍ਰੇਕਾਂ ਆਪਣੇ ਆਪ ਹੀ ਘੱਟ ਹੋ ਗਈਆਂ। ਦੇਖੋ ਤਾਂ ਜੀ, ਓਏ ਹੋਏ ਹੋਏ ਹੋਏ, ਬਲਿਹਾਰੇ ਜਾਵੇ ਕੁਦਰਤ ਤੇ ਤੇ ਤੂੰ ਰੁੜਕੀ ਵਾਲਾ ਬੇਅੰਤ ਆ ਯਾਰ ਕੁਦਰਤ। ਦੇਖੋ, ਓਏ ਹੋਏ ਹੋਏ, ਇੱਧਰ ਨੂੰ ਆਪਾਂ ਚੜ੍ਹਾਈ ਚੜ੍ਹ ਰਹੇ ਹਾਂ ਦੇਵ ਪ੍ਰਯਾਗ ਵੱਲ ਨੂੰ। ਓਏ ਹੋਏ ਹੋਏ ਹੋਏ, ਬੇਅੰਤ ਆ ਜੀ, ਬੇਅੰਤ। ਲਓ ਜੀ ਸੰਗਤ ਜੀ, ਆਪਾਂ ਸਵੇਰੇ ਜਿੱਥੋਂ ਚੱਲੇ ਸੀ ਉੱਥੋਂ ਪੱਚੀ ਤੀਹ ਕਿਲੋਮੀਟਰ ਦਾ ਸਫ਼ਰ ਕੱਢ ਲਿਆ ਆ, ਤੇ ਭੁੱਖ ਬਹੁਤ ਲੱਗੀ ਸੀਗੀ। ਤੇ ਇਹ ਆਪਣੇ ਲੰਗਰ ਸ਼੍ਰੀ ਮਾਨ ਸੰਤ ਬਾਬਾ ਨਰੈਣ ਸਿੰਘ ਮੋਨੀ ਜੀ ਦੀ ਯਾਦ ਵਿੱਚ ਰਾਜਪੁਰੇ ਵਾਲਿਆਂ ਦਾ ਹਲਕਾ ਪਟਿਆਲਾ ਵੱਲੋਂ ਹਰ ਸਾਲ ਲਗਾਇਆ ਜਾਂਦਾ ਇੱਥੇ ਜੀ ਲੰਗਰ ਇਹ, ਜਦੋਂ ਵੀ ਯਾਤਰਾ ਚੱਲਦੀ ਆ ਹੇਮਕੁੰਟ ਸਾਹਿਬ ਦੀ। ਤੇ ਹੁਣ ਪ੍ਰਸ਼ਾਦਾ ਪਾਣੀ ਇੱਥੇ ਛਕਦੇ ਆ, ਤੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਥੋੜ੍ਹਾ ਚਿਰ ਕਰਾਂਗੇ ਆਰਾਮ, ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਤੇ ਦੇਵ ਪ੍ਰਯਾਗ ਰਹਿ ਗਿਆ ਆਪਾਂ ਨੂੰ ਇੱਥੋਂ ਅੱਠ ਕਿਲੋਮੀਟਰ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਸੰਗਮ ਦਿਖਾਉਂਦੇ ਆ ਨਦੀਆਂ ਦਾ।
ਲਓ ਜੀ, ਪ੍ਰਸ਼ਾਦਾ ਪਾਣੀ ਛਕ ਕੇ ਘੰਟਾ ਡੇਢ ਘੰਟਾ ਆਪਾਂ ਰੈਸਟ ਕਰ ਲਈ ਆ। ਤੇ ਇਹ ਲੰਗਰ ਜੀ ਆਪਣੇ ਰਾਜਪੁਰੇ ਵਾਲਿਆਂ ਦਾ ਘੱਟੋ ਘੱਟ ਕਹਿੰਦੇ ਵੀ ਚੌਵੀ ਪੱਚੀ ਸਾਲ ਤੋਂ ਚੱਲ ਰਿਹਾ ਆ ਯਾਤਰਾ ਜਦੋਂ ਹੇਮਕੁੰਟ ਸਾਹਿਬ ਦੀ ਚੱਲਦੀ ਆ। ਤੇ ਜਿੰਨਾ ਵੀ ਸਥਾਨ ਆ, ਥਾਂ ਦੇਖ ਰਹੇ ਆ ਤੁਸੀਂ, ਇਹ ਸਾਰਾ ਇਹਨਾਂ ਦਾ ਆਪਣਾ ਹੀ ਆ, ਇਹ ਕਿਰਾਏ ਤੇ ਨਹੀਂ ਹੈਗਾ, ਆਪਣਾ ਹੈ ਇਹਨਾਂ ਦਾ। ਸ਼੍ਰੀ ਮਹਾਨ ਸੰਤ ਬਾਬਾ ਨਰਾਇਣ ਸਿੰਘ ਜੀ, ਇਹਨਾਂ ਦਾ ਡੇਰੇ ਵਾਲਿਆਂ ਦਾ ਆਪਣਾ ਸਥਾਨ ਆ ਇਹ। ਤੇ ਧੁੱਪ ਦੇਖ ਲਓ ਕਿੰਨੀ ਤਿੱਖੀ ਹੋ ਗਈ ਆ, ਪਹਾੜਾਂ ਦਾ ਇਹ ਨਹੀਂ ਪਤਾ ਲੱਗਦਾ। ਚਲੋ ਚੜ੍ਹਾਈ ਚੜ੍ਹਾਈ ਵਧੀਆ ਮੌਸਮ 'ਚ ਨਿਕਲ ਗਈ ਤੇ ਹੁਣ ਤਾਂ ਅਪ ਡਾਊਨ ਜਿਹਾ ਚੱਲਣਾ ਆ, ਬਾਕੀ ਦੇਖਦੇ ਕਿੰਨਾ ਕੁ ਜ਼ੋਰ ਲੱਗਦਾ। ਉਹ ਕੱਪੜੇ ਦੀਦੇ ਤੁਹਾਨੂੰ, ਉਹ ਕੱਲ੍ਹ ਦੇ ਗਰਮੀ ਨਾਲ ਇੰਨੇ ਭਿੱਜੇ ਆ, ਸਾਰੀ ਰਾਤ 'ਚ ਵੀ ਨਹੀਂ ਸੁੱਕੇ ਤੇ ਹੁਣ ਲਿਫਾਫੇ 'ਚ ਪਾਏ ਸੀਗੇ। ਮੈਂ ਕਿਹਾ ਮੁਸ਼ਕ ਨਾ ਮਾਰਨ ਲੱਗ ਪੈਣ, ਹੁਣ ਸੁੱਕਣੇ ਪਾਏ ਆ ਧੁੱਪੇ ਤੇ ਪਰ ਸੁੱਕੇ ਹਾਲੇ ਵੀ ਨਹੀਂ, ਇੰਨੇ ਗਰਮੀ ਨਾਲ ਇੰਨੇ ਗਿੱਲੇ ਹੋਏ ਆ। ਲਓ ਜੀ, ਛੱਡਤੀਆਂ ਫਿਰ ਆਪਾਂ ਹੁਣ ਲਗਾਮਾਂ ਆਪਣੇ ਤੂਫਾਨ ਦੀਆਂ। ਮੌਸਮ ਹੋ ਗਿਆ ਗਰਮ ਥੋੜ੍ਹਾ ਜਿਹਾ ਹੁਣ, ਤੇ ਆਲਾ ਦੁਆਲਾ ਪੱਧਰਾ ਜਿਹਾ ਹੋ ਗਿਆ। ਜਿਹੜੀ ਖੂਬਸੂਰਤੀ ਸੀਗੀ ਆਨੰਦ ਮਾਣਦੇ ਆਉਂਦੇ ਸੀ, ਉਹ ਤਾਂ ਖਤਮ ਜਿਹੀ ਹੋ ਗਈ ਆ ਹੁਣ। ਚਲੋ ਆ ਜਾਓ, ਵੱਧਦੇ ਹਾਂ ਸਫ਼ਰ ਵੱਲ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਆਪਾਂ ਪਹੁੰਚ ਗਏ ਆ ਦੇਵ ਪ੍ਰਯਾਗ ਤੇ ਤੁਹਾਨੂੰ ਦਿਖਾਲਦੇ ਹਾਂ ਹੁਣ ਇੱਥੇ ਜਿਹੜਾ ਦੋ ਨਦੀਆਂ ਦਾ ਸੰਗਮ ਹੁੰਦਾ ਆ ਤੇ ਅੱਗੇ ਜਾ ਕੇ ਇਹ ਫੇ ਗੰਗਾ ਨਦੀ ਬਣ ਜਾਂਦੀ ਆ। ਆ ਆ ਜੀ ਪ੍ਰਿਆ ਦੇਵ ਪ੍ਰਯਾਗ ਦੇ ਵਿੱਚ ਜਿਹੜਾ ਨਦੀਆਂ ਦਾ ਸੰਗਮ ਹੁੰਦਾ ਆ। ਆਹ ਜਿਹੜੀ ਨਦੀ ਇੱਧਰਲੇ ਪਾਸੇ ਤੁਸੀਂ ਦੇਖ ਰਹੇ ਆ, ਆਹ ਆਉਂਦੀ ਆ ਜਿਹੜੀ, ਜਿਹਦਾ ਮਿੱਟੀ ਜਿਹਾ ਰੰਗ ਆ। ਇਹ ਭਾਈ ਕਿਹੜੀ ਨਦੀ ਦੱਸੀ ਜਿਹਦਾ ਮਿੱਟੀ ਜਿਹਾ ਰੰਗ ਆ?
ਅਲਕਨੰਦਾ।
ਅਲਕਨੰਦਾ ਨਦੀ ਆ। ਤੇ ਉਹ ਜਿਹਦਾ ਹਰਾ ਜਿਹਾ ਰੰਗ ਆ, ਥੋੜ੍ਹਾ ਥੋੜ੍ਹਾ ਭੈ ਮਾਰਦਾ ਉਹ ਵਾਲਾ, ਉਹ ਆਉਂਦੀ ਆ ਭਾਗੀ ਨਦੀ। ਤੇ ਅਲਕਨੰਦਾ ਨਿਕਲਦੀ ਆ ਮਾਨੇ ਪਿੰਡ ਤੋਂ, ਹਨਾ ਭਾਜੀ?
ਮਾਨਾ ਪਾਸ ਜਿਹੜਾ ਚੀਨ ਦਾ ਬਾਰਡਰ ਆ, ਜਿੱਥੇ
ਚੀਨ ਦਾ ਬਾਰਡਰ ਆ ਜਿਹੜਾ ਮਾਨਾ ਪਾਸ।
ਮਾਨੇ ਪਾਸ ਜਿਹੜੀ ਫਿਰ ਉਹ ਨਹੀਂ ਨਿਕਲਦੀ ਗौ ਆਪਣੇ ਸਰਸਵਤੀ, ਅਹ ਤੇਰੇ ਜਿੱਥੇ ਬਦਰੀਨਾਥ ਆ, ਉਹ ਸਰਸਵਤੀ ਨਿਕਲਦੀ ਆ ਉੱਥੇ।
ਹਾਂਜੀ ਹਾਂਜੀ, ਹਾਂ ਹਾਂ
ਤੇ ਜਿਹੜੀ ਵਾ ਜਿੱਥੇ ਭੀਮ ਨੇ ਕਹਿੰਦੇ ਆ ਗੋਡਾ ਜਾ ਮਾਰਿਆ ਤਾਂ ਭੀਮ ਕੋਲਾ ਜਿਹੜਾ, ਉਹਦੇ ਪਿੱਛੇ ਪਿੱਛੇ ਸਰਸਵਤੀ ਆ, ਅੱਗੇ ਆ ਕੇ ਉਹ ਕਹਿੰਦੇ ਅਲੋਪ ਹੋ ਕੇ ਫਿਰ ਅਲਕਨੰਦਾ ਬਣ ਜਾਂਦੀ ਆ।
ਹਾਂ ਹਾਂ, ਠੀਕ ਹੈ ਜੀ।
ਹਾਂ, ਇਹ ਉੱਥੇ ਤੇ ਆ ਰੋਡ ਦੇ ਨਾਲ ਨਾਲ ਆਉਂਦੀ ਜਿਹੜਾ ਆਪਣੇ ਸਿਰੇ ਤੱਕ ਹੇਮਕੁੰਟ ਸਾਹਿਬ ਨੂੰ ਜਾਂਦਾ।
ਆਹ ਆ ਜੀ ਅਲਕਨੰਦਾ ਤੇ ਆਹ ਜਿਹੜੀ ਇੱਧਰੋਂ ਆਉਂਦੀ ਆ ਉਹ ਭਾਗੀਰਥੀ ਆ ਜੀ ਆਹ ਵਾਲੀ।
ਭਾਗੀਰਥੀ, ਉਰੇ ਇਹਨਾਂ ਦਾ ਸੰਗਮ ਬਣ ਗਿਆ ਗੰਗਾ ਹੁਣ।
ਤੇ ਇਹਨਾਂ ਦਾ ਪਾਣੀ ਦਾ ਰੰਗ ਵੱਖਰਾ ਵੱਖਰਾ ਆ। ਜਿਹੜੀ ਭਾਗੀਰਥੀ ਆ ਉਹਦਾ ਹਰਾ ਜਿਹਾ ਤੇ ਇਹਦਾ ਮਿੱਟੀ ਰੰਗਾ ਜਿਹਾ ਅਲਕਨੰਦਾ ਦਾ।
ਇਹਦਾ ਬਾਈ ਐਤਕੀ ਤਾਂ ਤੈਨੂੰ ਦੱਸਾਂ ਮੀਂਹ ਕਰਕੇ ਆ, ਨਹੀਂ ਆਹ ਪਾਣੀ ਆ ਜਿਹੜਾ ਰਲਦਾ ਹੀ ਨਹੀਂ ਹੈਗਾ ਸਿਰੇ ਤੱਕ, ਬਹੁਤ ਦੂਰ ਤੱਕ ਆਏ ਉਹ ਹਰਾ ਹੀ ਆਈ
ਤੇ ਹੁਣ ਪਰ ਇਹਦਾ ਮੀਂਹ ਜ਼ਿਆਦਾ ਪੈ ਗਿਆ ਆ ਪਹਾੜਾਂ 'ਚ, ਹੁਣ ਤਾਂ ਰੰਗ ਇਹਨਾਂ ਦਾ ਮਿਕਸ ਜਿਹਾ ਹੀ ਹੋਇਆ ਥੋੜ੍ਹਾ ਜਿਹਾ।
ਨਹੀਂ ਆ ਉਹ ਤੱਕ ਪੁਲ ਤੱਕ ਇਹਦਾ ਲਹਿਦਾ ਜਾਂਦਾ ਪਾਣੀ ਦਾ ਹਰਾ ਜਿਹਾ ਰੰਗ, ਬਹੁਤ ਦੂਰ ਤੱਕ ਵੱਖਰਾ ਜਿਹਾ ਹੀ ਦਿਖਦਾ।
ਨਹੀਂ ਤਾਂ ਕਹਿੰਦੇ ਵੱਖਰਾ ਵੱਖਰਾ ਹੀ ਰੰਗ ਦੀਦਾ ਹੁੰਦਾ ਜਦੋਂ ਇਕੱਠੀਆਂ ਵੀ ਹੁੰਦੀਆਂ ਆ। ਤੇ ਅੱਗੇ ਜਾ ਕੇ ਇਹ ਫਿਰ ਗੰਗਾ ਬਣ ਜਾਂਦੀ ਆ, ਜਿਹੜਾ ਹਰਿਦੁਆਰ ਜਾ ਕੇ ਲੋਕੀ ਇਸ਼ਨਾਨ ਕਰਦੀ ਆ ਸੰਗਤ, ਜਿਹੜੀ ਕਹਿੰਦੀ ਆ ਵੀ ਪਾਪ ਧੋ ਹੋ ਜਾਣਗੇ ਸ਼ਾਇਦ। ਇੱਦਾਂ ਪਾਪ ਇੱਦਾਂ ਨਹੀਂ ਧੋ ਹੋਣੇ ਹੈਗੇ।
ਪਹਿਲਾ ਪ੍ਰਯਾਗ ਆ ਪੰਜੇ ਪ੍ਰਯਾਗਾਂ ਚੋਂ,
ਇਹ ਜਿਹੜਾ ਦੇਵ ਪ੍ਰਯਾਗ ਸ਼ਹਿਰ ਆ ਆਹ, ਇਹ ਪੰਜ ਪ੍ਰਯਾਗਾਂ ਦੇ ਵਿੱਚੋਂ ਇੱਧਰਲੇ ਪਾਸੇ ਪਹਿਲਾ ਪ੍ਰਯਾਗ ਆ ਇਹ ਦੇਵ ਪ੍ਰਯਾਗ।
ਇਹਦੇ ਬਾਅਦ ਆਹ ਰੁਦਰ ਪ੍ਰਯਾਗ।
ਆਪਾਂ ਉਹ ਸੜਕ ਤੋਂ ਇੱਧਰ ਨੂੰ ਥੋੜ੍ਹੇ ਥੱਲੇ ਨੂੰ ਉਤਰ ਕੇ ਛਾਵੇਂ ਜਿਹਾ ਖੜ੍ਹ ਗਏ ਆ ਤੇ ਜਾਣਾ ਆਪਾਂ ਉੱਧਰ ਨੂੰ ਆ, ਆਹ ਰੋਡ ਜਾਂਦਾ ਆ।
ਚੌਦਾਂ ਕਿਲੋਮੀਟਰ ਰਹਿ ਗਿਆ
ਤੇ ਸਫ਼ਰ ਆਪਣਾ ਚੌਦਾਂ ਕਿਲੋਮੀਟਰ ਦਾ ਰਹਿ ਗਿਆ ਸ਼੍ਰੀਨਗਰ ਦਾ। ਤੇ ਧੁੱਪ ਇੰਨੀ ਕੁ ਇੱਧਰ ਹੈ ਨਾ, ਹੁਣ ਪਿਛਲੀਆਂ ਕਲਿੱਪਾਂ ਵਿੱਚ ਤੁਸੀਂ ਦੇਖ ਕੇ ਤੇ ਮੌਸਮ ਕਿੰਨਾ ਸੋਹਣਾ ਸੀ, ਦੇਖ ਕੇ ਲਾ ਦੇਣਾ ਵੀ ਲੈ ਵੀ ਨਜ਼ਾਰੇ ਮਾਣਦੇ ਫਿਰਦੇ ਆ। ਨਜ਼ਾਰੇ ਹੈਗੇ, ਇੱਦਾਂ ਦੀ ਗੱਲ ਨਹੀਂ, ਕੁਦਰਤ ਦਾ ਆਨੰਦ ਮਾਣਨ ਡਏ ਆ ਪੂਰਾ। ਤੇ ਧੁੱਪ ਵੀ ਇੰਨੀ ਕੁ ਆ ਨਾ ਹੁਣ ਇਸ ਟਾਈਮ, ਯਾਨੀ ਕਿ ਘੋੜਾ ਭਜਾਉਣ ਨੂੰ ਦਿਲ ਹੀ ਨਹੀਂ ਕਰਦਾ, ਜਿੱਥੇ ਮਾੜਾ ਜਿਹਾ ਰੁਕੀ ਤਾਂ ਇਹ ਹੁੰਦਾ ਬਸ ਬੈਠੇ ਰਹੀਏ। ਤੇ ਟੈਂਪਰੇਚਰ ਬਾਈ ਨੇ ਚੈੱਕ ਕੀਤਾ ਸੀਗਾ, ਇੱਥੇ ਇਕੱਤੀ ਆ, ਪੰਜਾਬ ਦੇ ਵਿੱਚ ਆਪਣੇ ਏਰੀਏ ਦੇ ਵਿੱਚ ਬੱਤੀ ਆ, ਬਸ ਇੰਨਾ ਕੁ ਫਰਕ ਆ। ਉਹ ਲਓ ਜੀ ਬੋਰਡ ਆ ਗਿਆ ਆ, ਨਗਰ ਨਿਗਮ ਸ਼੍ਰੀਨਗਰ ਆਪਕਾ ਹਾਰਦਿਕ ਸਵਾਗਤ ਕਰਤਾ ਹੈ। ਮਗਰ ਇੱਥੋਂ ਆਪਣੇ ਪੰਜ ਕਿਲੋਮੀਟਰ ਹੈਗਾ ਆ ਸ਼੍ਰੀਨਗਰ ਹਾਲੇ। ਜਿੱਦਾਂ ਆਪਣੇ ਦੇਹਰਾਦੂਨ ਦੇ ਏਰੀਏ ਨੂੰ ਦੂਨ ਏਰੀਆ ਕਹਿ ਦਿੰਦੇ ਆ, ਇਸ ਏਰੀਏ ਨੂੰ ਗੜਵਾਲ ਕਹਿ ਦਿੰਦੇ ਆ। ਭਾਜੀ ਗੜਵਾਲ ਕਾਹਦੇ ਕਹਿੰਦੇ ਆ?
ਇਹਦਾ ਏਰੀਆ ਜਿੱਕਣਾ ਉਹ ਦੇਹਰਾਦੂਨ ਵਾਲੇ ਨੂੰ ਦੂਨ ਵੈਲੀ ਕਹਿ ਦਿੰਦੇ ਆ, ਤੇ ਯਾਰ ਇਹ ਜਿੱਕਣਾ ਬਾ ਬੋਲੀਆਂ ਲੋਕ ਇੱਧਰਲੇ ਗੜਵਾਲੀ ਆ, ਜਿੱਕਣਾ ਹਿਮਾਚਲ 'ਚ ਡੋਗਰੇ ਆ, ਉਹਦੇ ਗੜਵਾਲੀਏ ਆ, ਐਂ ਆ ਆਪਣੇ ਜਟੌੜ ਆ, ਉਹ ਕੰਮ ਆ।
ਹਾਂਜੀ, ਠੀਕ ਠੀਕ, ਅੱਛਾ, ਸਹੀ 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 ਹੈ। ਤੇ ਇੱਧਰ ਕਿਹੜੀ ਨਦੀ ਹੈ ਭਾਜੀ ਇਹ?
ਅਲਕਨੰਦਾ
ਅਲਕਨੰਦਾ। ਆਪਾਂ ਨਾਂ ਚੇਤੇ ਭੁੱਲ ਜਾਂਦਾ ਆ ਤੇ ਆਪਾਂ ਬਾਈ ਤੋਂ ਪੁੱਛ ਲਈਦਾ ਆ ਸਾਰਾ ਕੁਛ।
ਅਲਕਨੰਦਾ ਹੀ ਹੁਣ ਮੇਰੇ ਤੋਂ
ਅਲਕਨੰਦਾ ਨਦੀ ਦਾ ਝਾਕਾ ਮਾਣੋ ਫੇ। ਗਰਮੀ ਦੇ ਚੰਗਿਆੜੇ ਕੱਢੇ ਪਏ ਆ। ਸਹੀ ਕਹਿੰਦੇ ਆ ਸਿਆਣੇ, ਇੱਕ ਖੱਚ ਬੰਦਾ, ਦੂਜੀ ਖੱਚ ਜਨਾਨੀ ਤੇ ਤੀਜਾ ਪਹਾੜਾਂ ਦਾ ਮੌਸਮ, ਤੇ ਪਤਾ ਨਹੀਂ ਕਿਹੜੇ ਮੋੜ ਤੇ ਕਦੋਂ ਬਦਲ ਜਾਣੇ ਆ। ਹੁਣ ਪੂਰਾ ਲੂਹਾ ਪੈਂਦਾ। ਪਿਛਲੀਆਂ ਵੀਡੀਓ ਤੁਸੀਂ ਕਲਿੱਪਾਂ ਦੇਖੀਆਂ, ਕਿੰਨਾ ਸੋਹਣਾ ਮੌਸਮ ਸੀ।
ਲਓ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਜੀ ਸ਼੍ਰੀਨਗਰ, ਸੂਬਾ ਉੱਤਰਾਖੰਡ। ਤੇ ਸੰਗਤ ਜੀ, ਘੋੜੇ ਇੱਥੇ ਲਵਾਤੇ ਉਹਨੀ ਹਾਲੇ ਗੁਰੂ ਘਰ ਵਾਲਿਆਂ ਨੇ, ਤੇ ਉਹ ਕਹਿੰਦੇ ਫਿਰ ਰਾਤ ਨੂੰ ਪਾਰਕਿੰਗ 'ਚ ਲਵਾ ਦੇਵਾਂਗੇ ਅੰਦਰ। ਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਸ਼੍ਰੀਨਗਰ। ਸੰਗਤ ਜੀ, ਇਹ ਆਪਣੇ ਜਿਹੜਾ ਰਿਸ਼ੀਕੇਸ਼ ਵੀ ਗੁਰੂ ਘਰ ਆ, ਉਸ ਗੁਰੂ ਘਰ ਦਾ ਨਾਮ ਵੀ ਸ਼੍ਰੀ ਹੇਮਕੁੰਟ ਸਾਹਿਬ ਹੀ ਆ ਜੀ, ਸ਼੍ਰੀਨਗਰ। ਤੇ ਇੱਧਰ ਜੀ ਅੰਦਰ ਆ ਗੁਰਦੁਆਰਾ ਸਾਹਿਬ ਤੇ ਦਰਬਾਰ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਸ਼੍ਰੀਨਗਰ, ਸੂਬਾ ਉੱਤਰਾਖੰਡ, ਯੂਕੇ। ਤੇ ਦਰਸ਼ਨ ਇੱਥੋਂ ਬਾਹਰੋਂ ਕਰ ਲਓ, ਬਾਕੀ ਆਪਾਂ ਕਰਾਂਗੇ ਜਦੋਂ ਦਰਸ਼ਨ, ਉਦੋਂ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਵੀਡੀਓ ਜਰੀਏ ਕਰਵਾਉਣ ਦੀ। ਤੇ ਗੱਦੇ ਉੱਧਰ ਲੱਗੇ ਆ, ਸਮਾਨ ਆਪਾਂ ਉੱਧਰ ਰੱਖ ਲਿਆ ਆ। ਤੇ ਸੰਗਤ ਜੀ, ਆਪਾਂ ਇੱਥੇ ਸਮੇਂ ਨਾਲ ਟਾਈਮ ਨਾਲ ਹੀ ਪਹੁੰਚ ਗਏ ਸੀ ਚਾਰ ਕੁ ਵਜੇ। ਚਾਰ ਕੁ ਵਜੇ ਆ ਕੇ ਪਹਿਲਾਂ ਇਸ਼ਨਾਨ ਪਾਣੀ ਕਰ ਲਿਆ। ਇਸ਼ਨਾਨ ਪਾਣੀ ਕਰਕੇ ਤੇ ਲੀੜਾ ਲੱਥਾ ਵੀ ਥੋੜ੍ਹਾ ਧੋਣ ਵਾਲਾ ਸੀ, ਕਿਉਂਕਿ ਲੀੜਾ ਲੱਥਾ ਇੱਥੇ ਇੱਕ ਅੱਧਾ ਦਿਨ ਹੀ ਪੈਂਦਾ ਆ, ਗਰਮੀ ਬਹੁਤ ਆ ਤੇ ਮੁਸ਼ਕ ਮਾਰਨ ਲੱਗ ਪੈਂਦੇ ਆ, ਫਿਰ ਔਖਾ ਹੋ ਜਾਂਦਾ ਆ। ਇਹ ਕਰਕੇ ਧੋ ਲਿਆ ਆਪਾਂ ਲੀੜਾ ਲੱਥਾ। ਤੇ ਬਾਈ ਹੁਣ ਪ੍ਰਸ਼ਾਦਾ ਛਕ ਲਈਏ ਪਹਿਲਾਂ ਹਨਾ। ਚਲੋ ਜੀ, ਪ੍ਰਸ਼ਾਦਾ ਛਕ ਲਈਏ ਪਹਿਲਾਂ, ਬਾਅਦ ਚ ਕਰਦੇ ਹਾਂ ਗੱਲਬਾਤ। ਲਓ ਜੀ ਸੰਗਤ ਜੀ, ਇੱਧਰ ਆਪਣੇ ਪੈਣ ਦਾ ਅਰੇਂਜਮੈਂਟ ਹੋ ਗਿਆ ਆ ਤੇ ਗੁਰਦੁਆਰੇ ਉੱਦਾਂ ਕਮਰੇ ਦੀ ਵੀ ਸੁਵਿਧਾ ਹੈਗੀ ਆ। ਜੇ ਕਮਰਾ ਜੇ ਲੈਣਾ ਹੋਵੇ ਤਾਂ ਪੰਜ ਸੌ ਰੁਪਈਆ ਲੈਂਦੇ ਆ। ਜੇ ਕਿਸੇ ਨੇ ਰੁਕਣਾ ਹੋਵੇ ਤਾਂ, ਕਿਸੇ ਨੇ ਆਪਣੇ ਕੋਈ ਭੈਣ ਭਰਾ ਇੱਧਰ ਨੂੰ ਦਰਸ਼ਨ ਕਰਨਾ ਦਰਸ਼ਨ ਕਰਨ ਆਇਆ ਹੋਵੇ ਤਾਂ ਰੁਕਣ ਲਈ ਵਧੀਆ ਗੁਰੂ ਘਰ, ਅਤੇ ਨਾਲੇ ਤਾਂ ਗੁਰੂ ਘਰ ਦਰਸ਼ਨ ਹੋ ਜਾਂਦੇ ਆ ਜੀ। ਅਤੇ ਹਾਂਜੀ ਸੰਗਤ ਜੀ, ਬਾਕੀ ਠੀਕ ਆ ਜੀ, ਅੱਜ ਥਕੇਵਾਂ ਜਿਹਾ ਹੋਇਆ ਕਰਕੇ ਆਰਾਮ ਕਰੀਏ ਅਤੇ ਮਿਲਦੇ ਹਾਂ ਆਪਾਂ ਸਵੇਰ ਨੂੰ ਸਫ਼ਰ 'ਤੇ, ਅਤੇ ਸਵੇਰ ਨੂੰ ਗੁਰੂ ਘਰ ਦਰਸ਼ਨ ਕਰਾਂਗੇ। ਜਿੰਨਾ ਹੋ ਸਕੇ ਆਪ ਜੀ ਨੂੰ ਵੀਡੀਓ ਜਰੀਏ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਸਵੇਰ ਨੂੰ। ਰੁੜਕੀ ਵਾਲੇ ਵੱਲੋਂ ਅਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਭਾਈ ਬੁਲਾ ਦਿਓ ਫਿਰ ਫਤਿਹ, ਫਿਰ ਵੀਡੀਓ ਦਾ ਐਂਡ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਬਾਈ ਦੀਪ ਸਿੱਧੂ ਫੋਨ ਉੱਤੇ ਬਾਈ ਦੇ।